ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। nanki ਨੇ ਵਾਗ ਫੜ ਲਈ, nanki ਨੇ ਵਾਗ ਫੜ ਲਈ ਜਦੋਂ ਵੀਰ ਸੋਹਣਾ ਘੋੜੀ ਉੱਤੇ ਚੜ੍ਹਿਆ। ਬਈ nanki ਨੇ ਵਾਗ ਫੜ ਲਈ ਜਦੋਂ ਵੀਰ ਸੋਹਣਾ ਘੋੜੀ ਉੱਤੇ ਚੜ੍ਹਿਆ। ਸਿਹਰਾ ਬੜਾ ਫੱਬਦਾ ਸੀ, ਸਿਹਰਾ ਬੜਾ ਫੱਬਦਾ ਸੀ ਜੋ ਸੀ ਹੀਰੇ ਮੋਤੀਆਂ ਦੇ ਨਾਲ ਜੜਿਆ। ਤੇ ਜੈ ਰਾਮ, ਤੇ ਜੈ ਰਾਮ ਜੀਜਾ ਗੁਰੂ ਦਾ, ਨਾਲ ਖੁਸ਼ੀਆਂ ਦੇ ਨੋਟ ਖਿਲਾਰੇ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਪਿਤਾ ਕਾਲੂ ਤਿਆਰ ਹੋ ਗਿਆ ਸੱਦਣ ਸਾਰ ਪੁੱਤਰ ਵਿਆਹੁਣ ਲਈ ਜੀ। ਪਿਤਾ ਕਾਲੂ ਤਿਆਰ ਹੋ ਗਿਆ ਸੱਦਣ ਸਾਰ ਪੁੱਤਰ ਵਿਆਹੁਣ ਲਈ। ਤੇ ਭਰ ਲਿਆ ਝੋਲਾ ਮੋਹਰਾਂ ਦਾ, ਭਰ ਲਿਆ ਝੋਲਾ ਮੋਹਰਾਂ ਦਾ, ਹਵਾ ਵਿੱਚ ਸੁੱਟ ਮੋਹਰਾਂ ਨੂੰ ਉਡਾਉਣ ਲਈ। ਤੇ ਬਾਗੋ ਬਾਗ, ਤੇ ਬਾਗੋ ਬਾਗ ਹੋ ਗਈ ਤ੍ਰਿਪਤਾ, ਸੋਹਣੀ ਨੂੰਹ ਲਿਆਉਣੀ ਮਨ 'ਚ ਵਿਚਾਰੇ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੋਹਣੇ ਸੋਹਣੇ ਪਾਤੇ ਕੱਪੜੇ ਜੀ, ਸੋਹਣੇ ਸੋਹਣੇ ਪਾਤੇ ਕੱਪੜੇ, ਚਾਚੇ ਮਾਮੇ ਸੀ ਬਰਾਤ ਵਿੱਚ ਆਏ। ਲੰਮੇ ਲੰਮੇ ਚੋਲੇ ਪਹਿਨ ਕੇ ਕਈਆਂ ਸੰਤਾਂ ਚਰਨ ਸੁਹਾਏ ਜੀ। ਲੰਮੇ ਲੰਮੇ ਚੋਲੇ ਪਹਿਨ ਕੇ ਕਈਆਂ ਸੰਤਾਂ ਚਰਨ ਸੁਹਾਏ। ਤੇ ਸਾਧੂਆਂ ਦੀ, ਤੇ ਸਾਧੂਆਂ ਦੀ ਜੰਝ ਬਣ ਗਈ, ਨਰਸਿੰਘਾ ਉਹਨਾਂ ਆਣ ਕੇ ਵਜਾਏ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ ਗੁਰੂ ਨਾਨਕ ਬਰਾਤ ਲੈ ਬਟਾਲਿਓ।
raibular ਸਮਝ ਗੁਰੂ ਨਾਲ ਸਰਦਾ ਬਰਾਤ ਵਿੱਚੋਂ ਆਇਆ ਜੀ। ਖੁਸ਼ੀਆਂ ਦੀ ਹੱਦ ਨਾ ਰਹੀ ਜੀ, ਖੁਸ਼ੀਆਂ ਦੀ ਹੱਦ ਨਾ ਰਹੀ, ਚਾਵਾਂ ਖੁਸ਼ੀਆਂ 'ਚ ਫਿਰੇ ਨਾ ਆਇਆ। ਸਬੱਬ ਨਾਲ ਸਬੱਬ ਨਾਲ ਮੌਕੇ ਲੱਭਦੇ, ਮਨ ਵਿੱਚ ਕੱਲਾ ਬੈਠਾ ਹੀ ਉਚਾਰੇ। ਸੁਲੱਖਣੀ ਨੂੰ ਵਿਆਹੁਣ ਚੱਲਿਆ, ਸੁਲੱਖਣੀ ਨੂੰ ਵਿਆਹੁਣ ਚੱਲਿਆ, ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ, ਗੁਰੂ ਨਾਨਕ ਬਰਾਤ ਲੈ ਬਟਾਲਿਓ। ਸਾਧੂਆਂ ਦੀ ਜੰਝ ਪਹੁੰਚ ਗਈ ਬਟਾਲੇ ਸ਼ਹਿਰ ਵਿੱਚ ਸੀ। ਸਾਧੂਆਂ ਦੀ ਜੰਝ ਪਹੁੰਚ ਗਈ ਬਟਾਲੇ ਸ਼ਹਿਰ ਵਿੱਚ ਸੀ। ਲਾੜਾ ਦੇਖਣ ਆਈਆਂ ਕੁੜੀਆਂ, ਲਾੜਾ ਦੇਖਣ ਆਈਆਂ ਕੁੜੀਆਂ, ਹੁੰਦੀ ਉਹਨਾਂ ਦੇ ਦਿਲਾਂ ਦੇ ਵਿੱਚ ਖਿੱਚ ਜੀ। ਤੇ ਜੰਝ ਵੇਖ ਸਾਧੂਆਂ ਦੀ, ਤੇ ਜੰਝ ਵੇਖ ਸਾਧੂਆਂ ਦੀ, ਕਈ ਹੋ ਗਏ ਜੰਝ ਦੇ ਦੁਆਲੇ। ਸੁਲੱਖਣੀ ਨੂੰ ਵਿਆਹੁਣ ਚੱਲਿਆ, ਸੁਲੱਖਣੀ ਨੂੰ ਵਿਆਹੁਣ ਚੱਲਿਆ, ਗੁਰੂ ਨਾਨਕ ਬਰਾਤ ਲੈ ਬਟਾਲਿਓ। ਸੁਲੱਖਣੀ ਨੂੰ ਵਿਆਹੁਣ ਚੱਲਿਆ, ਗੁਰੂ ਨਾਨਕ ਬਰਾਤ ਲੈ ਬਟਾਲਿਓ।